ਹੰਕਾਰ ਨੂੰ ਲਾਹ ਕੇ ਹੀ, ਇਸ ਮੈਂ ਮੇਰੀ ਵਾਲੀ ਭਾਵਨਾ ਨੂੰ ਤਿਆਗ ਕਰਕੇ ਹੀ ਅਸੀਂ ਮਹਾਰਾਜ ਜੀ ਦੇ ਕੋਲੋਂ ਕੁਝ ਦਾਤ ਪ੍ਰਾਪਤ ਕਰ ਸਕਦੇ ਹਾਂ, ਜਿਸ ਦਾਤ ਨੂੰ ਪਾ ਕੇ ਨਿਗੁਰਾ ਇਨਸਾਨ ਵੀ ਗੁਰੂ ਵਾਲਾ ਬਣ ਜਾਂਦਾ ਹੈ। ਨਹੀਂ ਤਾਂ ਭਾਗਾਂ ਵਾਲਿਓ, ਅੱਜ ਸੰਸਾਰ ਦੇ ਵਿੱਚ ਦੁਨੀਆ ਦੇ ਕੋਲ ਪੈਸਾ ਬਹੁਤ ਹੈ, ਧਨ ਹੈ, ਜ਼ਮੀਨ ਹੈ, ਜਾਇਦਾਦ ਹੈ, ਇਸ ਦਾ ਹੀ ਮਾਣ ਚੁੱਕੀ ਫਿਰਦੇ ਨੇ। ਕੋਈ ਪੋਲਿਟਿਕਸ ਦੇ ਵਿੱਚ ਆ ਗਿਆ, ਕੋਈ ਰਾਜਨੀਤੀ ਵਿੱਚ ਆ ਗਿਆ, ਕੋਈ ਧਰਮ ਦੇ ਠੇਕੇਦਾਰ ਬਣ ਗਏ, ਉਹਨਾਂ ਨੂੰ ਇਸੀ ਚੀਜ਼ ਦਾ ਮਾਣ ਹੈ ਕਿ ਸਾਡੇ ਵਰਗਾ ਤਾਂ ਕੋਈ ਹੋਰ ਨਹੀਂ। ਫਿਰ ਉਹ ਗੁਰੂ ਕੋਲ ਜਾ ਕੇ ਸੀਸ ਨਿਵਾਉਂਦੇ ਨੇ, ਗੁਰੂ ਕੋਲ ਜਾ ਕੇ ਉੱਥੇ ਜਾ ਕੇ ਦਾਨ ਪੁੰਨ ਕਰਨਗੇ, ਉੱਥੇ ਜਾ ਕੇ ਉਹ ਸਮਾਜ ਦੇ ਵਿੱਚ ਇਹੋ ਜਿਹਾ ਪੱਖ ਮਨੁੱਖਤਾ ਦੇ ਅੱਗੇ ਪੇਸ਼ ਕਰਦੇ ਨੇ ਕਿ ਉਹ ਦਿਆਲੂ ਪ੍ਰਵਿਰਤੀ ਵਾਲੇ ਨੇ, ਉਹ ਦਇਆ ਦਾਨ ਕਰਨ ਵਾਲੇ ਨੇ, ਜੀਆਂ ਦੀ ਰੱਖਿਆ ਕਰਨ ਵਾਲੇ ਨੇ। ਪਰ ਹਉਮੈ ਤਾਂ ਉਹਨਾਂ ਦੇ ਉੱਤੇ ਸਵਾਰ ਹੁੰਦੀ ਆ। ਹੰਕਾਰ ਵਿੱਚ ਉਹ ਨਿਤਾ ਪ੍ਰਤੀ ਡੁੱਬੇ ਰਹਿੰਦੇ ਨੇ। ਨਿਤਾ ਪ੍ਰਤੀ ਹੰਕਾਰ ਵਿੱਚ ਡੁੱਬੇ ਹੋਣ ਕਾਰਨ ਪਰਮੇਸ਼ਵਰ ਦਾ ਨਾਮ ਮਨ ਵਿੱਚ ਨਹੀਂ ਵਸਦਾ। ਇਸ ਮਨ ਵਿੱਚ ਜੇ ਪਰਮੇਸ਼ਵਰ ਦਾ ਨਾਮ ਵਸਾਣਾ ਹੈ, ਪਰਮੇਸ਼ਵਰ ਦੀ ਪ੍ਰਾਪਤੀ।